ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ ਵੀਡੀਓ 'ਚ ਇੱਕ ਕੋਠੀ। ਕੋਠੀ ਕਾਹਦੀ ਹੈ ਜੀ? ਮਹਿਲ ਵਾਂਗੂ ਬਣੀ ਹੋਈ ਆ, ਬਹੁਤ ਸੋਹਣਾ ਮਾਲਕ ਨੇ ਕੰਮ ਕਰਵਾਇਆ ਹੋਇਆ ਤੇ ਤੁਹਾਡੀ ਡਿਮਾਂਡ ਤੇ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਡੇ ਬਹੁਤ ਸਾਰੇ ਮੈਂ ਕਮੈਂਟ ਚੈੱਕ ਕੀਤੇ ਸੀਗੇ, ਤੁਸੀਂ ਸਿਰਫ ਕੋਠੀ ਵਾਸਤੇ ਕਹਿੰਦੇ ਸੀਗੇ। ਬਾਕੀ ਕਈ ਦਿਨ ਪਹਿਲਾਂ ਆਪਾਂ ਲਗਾਤਾਰ 3-4 ਘਰ ਪਾਏ ਸੀਗੇ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ ਉਹਨਾਂ ਵੀਡੀਓ ਨੂੰ ਤੇ ਤੁਸੀਂ ਘਰ ਵਾਸਤੇ ਜਾਂ ਕੋਠੀ ਵਾਸਤੇ ਕਹਿੰਦੇ ਸੀਗੇ, ਤੁਸੀਂ ਕਹਿੰਦੇ ਸੀਗੇ ਵਧੀਆ ਤਿਆਰ ਕੀਤੀ ਹੋਈ ਕੋਈ ਕੋਠੀ ਦੀ ਵੀਡੀਓ ਦਿਖਾਓ ਜੀ। ਲੈ ਕੇ ਆਪਾਂ ਪਹੁੰਚੇ ਹਾਂ, ਬਾਕੀ ਤੁਹਾਡੀ ਡਿਮਾਂਡ ਤੇ ਲੈ ਕੇ ਪਹੁੰਚੇ ਹਾਂ ਜੀ। ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਮਸ਼ੀਨਰੀਆਂ ਤਾਂ ਤੁਸੀਂ ਹਰ ਰੋਜ਼ ਹੀ ਦੇਖਦੇ ਹੋ, ਅੱਜ ਇਹ ਕੋਠੀ ਦੇਖੋ। ਕੋਠੀ ਤੁਸੀਂ ਦੇਖੋਗੇ, ਕੋਠੀ ਦੇ ਵਿੱਚ ਜਿੰਨਾ ਤੁਸੀਂ ਸਮਾਨ ਦੇਖੋਗੇ ਜੀ, ਸਾਰਾ ਕੁਝ ਮਾਲਕ ਨੇ ਕੋਠੀ ਦੇ ਨਾਲ ਹੀ ਵੇਚਣਾ ਹੈਗਾ। ਜਿੰਨਾ ਕੋਠੀ ਦੇ ਵਿੱਚ ਸਮਾਨ ਪਿਆ ਗਾ, ਮਾਲਕ ਨੇ ਸਾਰਾ ਕੁਝ ਨਾਲ ਹੀ ਦੇਣਾ ਹੈਗਾ। ਵਾਸ਼ਿੰਗ ਮਸ਼ੀਨ ਆਪਾਂ ਨੂੰ ਮਿਲੂਗੀ ਜੀ, ਡਬਲ ਵਾਸ਼ਿੰਗ ਮਸ਼ੀਨ ਮਿਲ ਜੂਗੀ, ਕੱਪੜੇ ਧੋਣ ਵਾਲੀ ਜਿਹੜੀ ਮਸ਼ੀਨ ਹੁੰਦੀ ਆ, ਦੋ ਆਪਾਂ ਨੂੰ ਮਿਲ ਜਾਣਗੀਆਂ। ਦੋ ਫਰਿੱਜ ਨੇ, ਤਿੰਨ ਏਸੀ ਲੱਗੇ ਹੋਏ ਨੇ, ਬਾਕੀ ਬੈੱਡ ਨੇ, ਸੋਫੇ ਨੇ ਤੇ ਅਲਮੀਰਾ, ਜੋ ਕੁਝ ਵੀ ਹੈ ਜੀ ਕੋਠੀ ਦੇ ਅੰਦਰ ਸਾਰਾ ਕੁਝ ਇਹਨਾਂ ਨੇ ਨਾਲ ਹੀ ਵੇਚਣਾ ਹੈ। ਕੋਠੀ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਬਣੀ ਹੋਈ ਹੈ ਜੀ ਤੇ ਕੋਠੀ ਵਾਹਵਾ ਵੱਡੀ ਬਣੀ ਹੋਈ ਹੈ। ਕੋਠੀ ਦੀ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਸਕਦੀ ਹੈ, ਪਰ ਤੁਹਾਨੂੰ ਸਾਰਾ ਕੁਝ ਆਪਾਂ ਵੀਡੀਓ 'ਚ ਦੱਸਾਂਗੇ ਜੀ ਵਧੀਆ ਤਰੀਕੇ ਨਾਲ ਤੇ ਵੀਡੀਓ ਵਧੀਆ ਤਰੀਕੇ ਨਾਲ ਤੁਹਾਨੂੰ ਦਿਖਾਵਾਂਗੇ। ਤੇ ਲਾਈਟਿੰਗ ਦਾ ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਸੀ, ਲਾਈਟਿੰਗ ਦਾ ਕੰਮ ਬਹੁਤ ਸੋਹਣਾ ਹੋਇਆ। ਕੰਧਾਂ ਤੇ ਲਾਈਟਿੰਗ ਜਿਹੜੀ ਹੋਈ ਹੈ ਤੁਸੀਂ ਚੈੱਕ ਕਰੋ ਇੱਕ ਵਾਰੀ। ਤੇ ਕੋਠੀ ਬਹੁਤ ਸੋਹਣੀ ਹੈ, ਕੋਠੀ ਸਾਰੀ ਨਕਸ਼ੇ ਤੇ ਤਿਆਰ ਹੋਈ ਹੈ ਜੀ। ਸਾਰਾ ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ। ਬਾਕੀ ਪੇੜ ਪੌਦੇ, ਗਮਲੇ ਜੋ ਵੀ ਰੱਖੇ ਹੋਏ ਨੇ ਇਹਨਾਂ ਨੇ, ਬਹੁਤ ਵਧੀਆ ਲੱਗ ਰਹੇ ਨੇ ਜੀ। ਤੇ ਖਾਸ ਕਰਕੇ ਜੋੜੀਆਂ ਦਾ ਜਿਹੜਾ ਕੰਮ ਹੋਇਆਗਾ, ਇਹਨਾਂ ਤੇ ਧਿਆਨ ਦੇਣ ਦੀ ਲੋੜ ਹੈ ਜੀ। ਜੋੜੀਆਂ ਦਾ ਕੰਮ ਜਿਹੜਾ ਮਾਲਕ ਨੇ ਕਰਵਾਇਆ ਹੋਇਆ, ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਇੱਕ ਵਾਰੀ ਚੈੱਕ ਕਰੋ ਜੀ, ਅੰਦਰਲੀਆਂ ਜੋੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਕਮਰਿਆਂ ਦੇ ਅੰਦਰ ਦੀਆਂ, ਉਹ ਵੀ ਚੈੱਕ ਕਰਿਓ। ਤੇ ਥੱਲੇ ਜਿਹੜਾ ਫਰਸ਼ ਲੱਗਿਆ ਹੋਇਆ ਇਹ ਦੇਖੋ ਜੀ, ਰੰਗ ਦਾ ਕੰਮ ਦੇਖੋ। ਬਾਕੀ ਉੱਤੇ ਜਾਣ ਵਾਸਤੇ ਪੌੜੀਆਂ ਆਪਾਂ ਨੂੰ ਮਿਲ ਜਾਣਗੀਆਂ ਛੱਤ ਤੇ। ਛੱਤ ਸਾਰੀ ਪੱਕੀ ਕਰਵਾਈ ਹੋਈ ਹੈ। ਡਰਾਇੰਗ ਏਰੀਆ ਪੂਰਾ ਵਧੀਆ ਸੀ, ਲੋਬੀ ਪੂਰੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ। ਬਾਕੀ LCD ਟੰਗੀ ਹੋਈ ਹੈ ਜੀ, ਦੇਖੋ ਤੁਸੀਂ, ਬਹੁਤ ਵੱਡੀ LCD ਹੈ, ਸ਼ਾਇਦ 75 ਇੰਚੀ LCD ਲੱਗੀ ਹੋਈ ਹੈ। ਤੇ ਸੋਫੇ ਦੇਖ ਲਓ ਜੀ, ਟੇਬਲ ਤੇ ਜੋ ਕੁਝ ਵੀ ਹੈ ਜੀ, ਪੱਖੇ ਵਗੈਰਾ ਸਾਰਾ ਕੁਝ ਮਾਲਕ ਨੇ ਕੋਠੀ ਦੇ ਅੰਦਰ ਹੀ ਦੇਣਾ ਜੀ। ਜੋ ਵੀ ਪਰਦੇ ਵਗੈਰਾ ਲੱਗੇ ਹੋਏ ਨੇ, ਜਿੰਨੇ ਟੇਬਲ ਕੁਰਸੀਆਂ ਜੋ ਕੁਝ ਵੀ ਹੈ ਜੀ, ਸਾਰਾ ਕੁਝ ਕੋਠੀ ਦੇ ਨਾਲ ਹੀ ਵਿਕਾਊ ਹੈ। ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ ਜੀ, ਤੁਹਾਨੂੰ ਕੋਠੀ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ ਜੀ, ਤਾਂ ਜ਼ਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਜ਼ਰੂਰ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਸੈਕਿੰਡ ਹੈਂਡ ਮਾਰਕੀਟ। ਜੇ ਤੁਸੀਂ ਵੱਧ ਤੋਂ ਵੱਧ ਪਿਆਰ ਦਿਓਗੇ, ਵੱਧ ਤੋਂ ਵੱਧ ਸਪੋਰਟ ਕਰੋਗੇ ਜੀ, ਤਾਂ ਤੁਸੀਂ ਜੇ ਆਖੋਗੇ ਤਾਂ ਤੁਹਾਡੇ ਖਾਤਰ ਆਪਾਂ ਅਲੱਗ-ਅਲੱਗ ਏਰੀਆ 'ਚੋਂ ਹੋਰ ਵੀ ਵਧੀਆ ਤੇ ਬਹੁਤ ਸੋਹਣੀਆਂ ਸੋਹਣੀਆਂ ਅਲੱਗ-ਅਲੱਗ ਰੇਟਾਂ ਦੇ ਵਿੱਚ ਅਲੱਗ-ਅਲੱਗ ਏਰੀਆ 'ਚੋਂ ਤੁਹਾਡੇ ਵਾਸਤੇ ਕੋਠੀਆਂ ਆਪਾਂ ਲੈ ਕੇ ਪਹੁੰਚ ਜਾ ਕਰਾਂਗੇ। ਉਹ ਤਾਂ ਤੁਹਾਡੇ ਸਿਰ ਤੇ ਹੈ ਜੀ, ਹੁਣ ਤੁਸੀਂ ਕਿੰਨਾ ਕੁ ਸਪੋਰਟ ਕਰਦੇ ਹੋ ਜੀ, ਕਿੰਨੇ ਕੁ ਤੁਸੀਂ ਕਮੈਂਟ ਕਰਦੇ ਹੋ, ਤੁਹਾਡੇ ਕਮੈਂਟਾਂ ਨੂੰ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਤੁਸੀਂ ਕਮੈਂਟ ਲਾਜ਼ਮੀ ਪਾ ਦਿਓ, ਤੁਹਾਨੂੰ ਮਸ਼ੀਨਰੀਆਂ ਜ਼ਿਆਦਾ ਦੇਖਣੀਆਂ ਪਸੰਦ ਹੈ ਜਾਂ ਤੁਹਾਨੂੰ ਕੋਠੀ ਦੀ ਵੀਡੀਓ ਜ਼ਿਆਦਾ ਦੇਖਣੀ ਪਸੰਦ ਹੈ ਜੀ। ਜੇ ਤੁਹਾਨੂੰ ਕੋਠੀ ਦੀ ਵੀਡੀਓ ਜ਼ਿਆਦਾ ਦੇਖਣੀ ਪਸੰਦ ਹੈ ਤਾਂ ਮਸ਼ੀਨਰੀਆਂ ਤਾਂ ਆਪਾਂ ਲੈ ਕੇ ਪਹੁੰਚੇ ਕਰਾਂਗੇ ਜੀ, ਨਾਲ ਦੇ ਨਾਲ ਆਪਾਂ ਕੋਠੀ ਦੀ ਵੀਡੀਓ ਵੀ ਲੈ ਕੇ ਪਹੁੰਚ ਜਾ ਕਰਾਂਗੇ, ਠੀਕ ਹੈ ਜੀ। ਬਾਕੀ ਤੁਸੀਂ ਵੀਡੀਓ ਦੇਖ ਹੀ ਰਹੇ ਹੋ ਜੀ ਇਸ ਕੋਠੀ ਦੀ। ਇਸ ਕੋਠੀ ਬਾਰੇ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸ ਦਿਓ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਇਸ ਕੋਠੀ ਦੀ ਥਾਂ ਦੀ ਗੱਲ ਕਰੀਏ, ਮਾਲਕ ਕਹਿੰਦੇ ਨੇ ਜਿਹੜੇ ਵੱਡੇ ਮਰਲੇ ਹੁੰਦੇ ਆ ਜੀ, ਉਹ ਵੱਡੇ 8 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਵੱਡੇ 8 ਮਰਲਿਆਂ 'ਚ ਕੋਠੀ ਹੈ। ਕੋਠੀ ਦੀ ਵੀਡੀਓ ਤੁਸੀਂ ਦੇਖ ਰਹੇ ਹੋ, ਅੰਦਰੋਂ ਲੋਬੀ ਚੈੱਕ ਕਰ ਲਈ ਜੀ, ਰਸੋਈ ਤੁਸੀਂ ਚੈੱਕ ਕਰ ਲਈ, ਬਾਕੀ ਕਮਰੇ ਖੁੱਲ੍ਹੇ ਡੁੱਲੇ ਬਣੇ ਹੋਏ ਨੇ। ਪਾਣੀ ਵਾਸਤੇ ਆਪਾਂ ਨੂੰ ਵਧੀਆ ਸਾਧਨ ਮਿਲ ਜੂਗਾ ਜੀ ਤੇ ਵਧੀਆ ਪਾਣੀ ਹੈ, ਵਧੀਆ ਇਲੈਕਟ੍ਰੀਸਿਟੀ ਹੈ ਜੀ, ਵਧੀਆ ਇਹਨਾਂ ਦਾ ਏਰੀਆ ਗਾ ਤੇ ਵਧੀਆ ਜਿੰਨਾ ਸਮਾਨ ਵਿੱਚ ਪਿਆ ਬਹੁਤ ਵਧੀਆ ਸਮਾਨ ਹੈ ਜੀ। ਬਾਕੀ ਸਮਾਨ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ, ਗੀਜ਼ਰ ਵਗੈਰਾ ਚੈੱਕ ਕਰੋ ਜੀ, ਬਾਥਰੂਮ ਦੇ ਅੰਦਰ ਗੀਜ਼ਰ ਲੱਗਿਆ ਹੋਇਆ, ਜੋ ਵੀ ਕੰਮ ਹੈ ਜੀ ਬਹੁਤ ਵਧੀਆ। ਜਿੰਨੇ ਸ਼ੀਸ਼ੇ ਲੱਗੇ ਹੋਏ ਨੇ ਬਾਥਰੂਮਾਂ ਦੇ ਅੰਦਰ, ਇਹ ਜਿਹੜੇ ਸ਼ੀਸ਼ੇ ਨੇ ਇਹ ਲਾਈਟਿੰਗ ਵਾਲੇ ਨੇ ਜੀ, ਬਟਨ ਲੱਗਿਆ ਹੁੰਦਾ ਸ਼ੀਸ਼ੇ ਦੇ ਅੰਦਰ ਹੀ, ਬਟਨ ਨੱਪੋ ਲਾਈਟ ਔਨ ਜੀ। ਬਾਕੀ ਤੁਹਾਨੂੰ ਕਮਰਿਆਂ ਦੇ ਅੰਦਰ ਵੀ ਲੈ ਕੇ ਚੱਲਦੇ ਹਾਂ, ਕਮਰੇ ਚੈੱਕ ਕਰੋ ਜੀ, ਵਧੀਆ ਡਾਊਨ ਸੀਲਿੰਗ ਦਾ ਕੰਮ ਬਹੁਤ ਸੋਹਣਾ ਹੋਇਆਗਾ। ਕੱਪ ਬੋਰਡ ਜਿੰਨੇ ਬਣੇ ਹੋਏ ਨੇ ਚੈੱਕ ਕਰੋ ਜੀ, ਥੱਲੇ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਤੇ ਜਿੰਨੇ ਬੈੱਡ ਨੇ ਬੈੱਡ ਵੀ ਚੈੱਕ ਕਰੋ ਜੀ, ਏਸੀ ਵਗੈਰਾ ਚੈੱਕ ਕਰੋ, 3 ਏਸੀ ਆਪਾਂ ਨੂੰ ਟੋਟਲ ਮਿਲ ਜਾਣਗੇ ਜੀ ਤੇ ਇੱਕ ਸਪਰੇਟ ਹੈ ਜੀ, ਇੱਕ ਆਹ ਵਿੰਡੋ ਹੋ ਗਿਆ, ਇੱਕ ਹੋਰ ਤੁਸੀਂ ਚੈੱਕ ਕਰ ਲਓ ਜੀ। ਵੀਡੀਓ ਦੇ ਅੰਦਰ ਹੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਇੱਕ ਹੋਰ ਵਿੰਡੋ ਹੈ ਜਾਂ ਸਪਰੇਟ ਹੈ, ਟੋਟਲ 3 ਏਸੀ ਲੱਗੇ ਹੋਏ ਨੇ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ ਤਾਂ ਤੁਸੀਂ ਹੁਸ਼ਿਆਰਪੁਰ ਏਰੀਆ 'ਚੋਂ ਕਹਿੰਦੇ ਸੀਗੇ, ਹੁਸ਼ਿਆਰਪੁਰ ਏਰੀਆ 'ਚ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਹਰਿਆਣਾ ਟਾਊਨ ਇਹਨਾਂ ਦਾ ਖਾਸ ਏਰੀਆ ਗਾ, ਜਿਹੜਾ ਹੁਸ਼ਿਆਰਪੁਰ ਹੈ ਇਹਨਾਂ ਤੋਂ ਕੁੱਲ 14 ਕੁ ਕਿਲੋਮੀਟਰ ਰਹਿ ਜਾਂਦਾ ਜੀ। ਤੇ ਨਾਮ ਇਹਨਾਂ ਦਾ ਹੈਗਾ ਜੀ ਕਰਨ ਸ਼ਰਮਾ, ਜਿਨ੍ਹਾਂ ਦੀ ਕੋਠੀ ਹੈ ਜੀ, ਕਰਨ ਸ਼ਰਮਾ ਇਹਨਾਂ ਦਾ ਨਾਮ ਹੈ। ਤੁਸੀਂ ਕੋਠੀ ਨੂੰ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਹਰਿਆਣਾ ਇਹਨਾਂ ਦਾ ਏਰੀਆ ਜਾ ਕੇ ਦੇਖ ਸਕਦੇ ਹੋ। ਕੋਈ ਵੀ ਗੱਲ ਕਰਨੀ ਹੋਈ ਸੀ ਫੋਨ ਤੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਕਰੋ ਜੀ ਨੰਬਰ ਨੋਟ 62808 ਤੇ 59422, 62808 59422 ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੈ ਜੀ ਕੋਠੀ ਬਾਰੇ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਮਾਲਕ ਤੋਂ ਤਾਂ ਤੁਸੀਂ ਗੱਲਬਾਤ ਮਾਲਕ ਨਾਲ ਕਰ ਲਿਓ ਜੀ। ਮਾਲਕ ਨਾਲ ਜਦੋਂ ਚੰਗੀ ਤਰ੍ਹਾਂ ਤੁਹਾਡੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਕੋਠੀ ਨੂੰ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਕੋਠੀ ਨੂੰ ਜਦੋਂ ਤੁਸੀਂ ਜਾ ਕੇ ਦੇਖੋਗੇ, ਗੱਲਬਾਤ ਤੁਸੀਂ ਬਹਿ ਕੇ ਕਰ ਲਿਓ ਜੀ, ਰੇਟ ਦੀ ਗੱਲਬਾਤ ਤੁਸੀਂ ਮੁਕਾ ਲਿਓ। ਬਾਕੀ ਜੇ ਇੱਕ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ 75 ਲੱਖ ਰੁਪਈਆ ਇੱਕ ਡਿਮਾਂਡ ਕਹੀ ਹੈਗੀ।
ਸਣੇ ਕੋਠੀ ਤੇ ਸਣੇ ਕੋਠੀ ਦਾ ਜਿੰਨਾ ਸਮਾਨ ਹੈਗਾ, 75 ਲੱਖ ਰੁਪਈਆ ਇੱਕ ਡਿਮਾਂਡ ਹੈਗੀ, ਘਾਟਾ ਵਾਧਾ ਕੀਤਾ ਜਾਊਗਾ ਜੀ ਬਹਿ ਕੇ। ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਮੁਕਾ ਲਵਾਂਗੇ। ਜੇ ਕਿਸੇ ਨੂੰ ਕੋਠੀ ਪਸੰਦ ਆਈ ਹੈ ਜੀ, ਇਹ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਮਾਤਾਵਾਂ, ਜਿਹਨੂੰ ਵੀ ਕੋਠੀ ਪਸੰਦ ਆਈ ਹੈ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਗੱਲਬਾਤ ਕਰਨੀ ਹੈ ਜੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਮਾਲਕ ਨਾਲ ਕਰ ਲਿਓ, ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਜੀ। ਤੇ ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, 94659 29488। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਜੇ ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਫੋਟੋਆਂ ਜੀ ਆਪਣੇ ਕੋਲੇ ਭੇਜ ਦਿਓ। ਆਪਣਾ WhatsApp number ਤੁਹਾਨੂੰ ਦੇ ਹੀ ਦਿੱਤਾ, ਬਾਕੀ ਉੱਤੇ ਪੂਰੀ ਵੀਡੀਓ 'ਚ ਆਪਣਾ WhatsApp number ਲਿਖਿਆ ਰਹਿੰਦਾ ਸੀ। ਆਪਣੇ ਕੋਲੇ ਵੀਡੀਓ ਜਿਹੜੀ ਬਣਾ ਕੇ ਭੇਜਣੀ ਹੈ ਜੀ, ਬਿਲਕੁਲ ਆਰਾਮ ਨਾਲ ਪੂਰੀ ਵਧੀਆ, ਪੂਰੀ ਸੋਹਣੀ ਬਣਾ ਕੇ ਭੇਜ ਦਿਓ। ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਜਿੰਨਾ ਕੰਮ ਆਪਾਂ ਕਰਦੇ ਹਾਂ ਜੀ, ਫਰੀ 'ਚ ਹੀ ਕਰਦੇ ਹਾਂ। ਆਪਣੇ ਕੋਲੇ ਭੇਜ ਦਿਓ ਵੀਡੀਓ ਬਣਾ ਕੇ, ਫਰੀ 'ਚ ਆਪਾਂ ਐਡ ਲਾ ਦਾਂਗੇ। ਬਾਕੀ ਉੱਤੇ ਜਿਹੜਾ ਆਪਣਾ WhatsApp number ਲਿਖਿਆ ਰਹਿੰਦਾ ਜੀ, ਉਸ ਨੰਬਰ ਤੇ ਕੋਈ ਜਾਣਕਾਰੀ ਨਹੀਂ ਮਿਲਣੀ ਸੀ, ਉਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ ਆ। ਮਾਲਕ ਦਾ ਨੰਬਰ ਕਈ ਵਾਰੀ ਆਪਾਂ ਥੱਲੇ ਵੱਡੇ ਵੱਡੇ ਅੱਖਰਾਂ 'ਚ ਲਿਖ ਕੇ ਲਾਤਾ ਸੀਗਾ, ਉਸ ਨੰਬਰ ਤੇ ਗੱਲ ਕਰਨੀ ਹੈ ਮਾਲਕ ਨਾਲ ਜੇ ਤੁਸੀਂ ਕੋਈ ਵੀ ਗੱਲ ਕਰਨੀ ਹੋਈ ਸੀ। ਤੇ ਵੀਡੀਓ ਕਿਵੇਂ ਦੀ ਲੱਗੀ ਜੀ, ਜਰੂਰ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਜੀ। ਜੇ ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬਾਕੀ ਉੱਪਰੋਂ ਛੱਤ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਛੱਤ ਤੁਸੀਂ ਚੈੱਕ ਕਰੋ, ਖੁੱਲੀ ਡੁੱਲੀ ਛੱਤ ਆਪਾਂ ਨੂੰ ਮਿਲ ਜੂਗੀ। ਸਾਰੀ ਛੱਤ ਮਾਲਕ ਨੇ ਪੱਕੀ ਕਰਵਾਈ ਹੋਈ ਆ। ਇਹਨਾਂ ਨੇ ਵੀਡੀਓ 'ਚ ਕੱਲੀ ਕੱਲੀ ਚੀਜ਼ ਦੱਸੀ ਹੋਈ ਹੈ ਸੀ, ਸਾਰਾ ਕੁਝ ਇਹਨਾਂ ਨੇ ਦਿਖਾਇਆਗਾ ਵੀਡੀਓ 'ਚ। ਤੇ ਜਿੰਨੀਆਂ ਆਪਾਂ ਵੀਡੀਓ 'ਚ ਕੋਠੀਆਂ ਜਾਂ ਘਰ ਜਾਂ ਕੁਝ ਵੀ ਲੈ ਕੇ ਪਹੁੰਚਦੇ ਹਾਂ ਜੀ, ਜਿੰਨੀ ਜਾਣਕਾਰੀ ਆਪਾਂ ਤੁਹਾਨੂੰ ਦੱਸਦੇ ਹਾਂ ਵੀਡੀਓ 'ਚ, ਇਹ ਸਾਰੀ ਜਾਣਕਾਰੀ ਤੇ ਵੀਡੀਓ ਮਾਲਕ ਦੁਆਰਾ ਆਪਣੇ ਕੋਲੇ ਭੇਜੀ ਹੁੰਦੀ ਹੈ ਜੀ। ਜਿੰਨਾ ਰੇਟ ਹੁੰਦਾ, ਜੋ ਵੀ ਜਾਣਕਾਰੀ ਹੁੰਦੀ ਆ, ਰੇਟ ਵੀ ਮਾਲਕ ਦੁਆਰਾ ਲੱਗਿਆ ਹੁੰਦਾ, ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਸੀ। ਨਾ ਤਾਂ ਅਸੀਂ ਕੋਈ ਰੇਟ ਆਪਦੇ ਪੱਲੋਂ ਲਾਉਂਦੇ ਸੀ, ਨਾ ਕੋਈ ਵੀਡੀਓ ਸੀ, ਸਾਰਾ ਕੁਝ ਆਪਣੇ ਕੋਲੇ ਪਹੁੰਚਦਾ ਗਾ ਤੇ ਆਪਾਂ ਉਹੀ ਚੀਜ਼ ਦਿਖਾ ਦਿੰਦੇ ਹਾਂ। ਬਾਕੀ ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗਾ ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰੋ ਜੀ, ਜਾ ਕੇ ਦੇਖੋ ਤੇ ਗੱਲਬਾਤ ਕਰਕੇ ਰੇਟ ਮੁਕਾ ਕੇ ਸਿੱਧੀ ਡੀਲ ਤੁਸੀਂ ਮਾਲਕ ਨਾਲ ਕਰਨੀ ਹੈ, ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਜੀ। ਠੀਕ ਹੈ ਜੀ। ਬਾਕੀ ਇੱਕ ਵਾਰੀ ਫਿਰ ਤੋਂ ਤੁਹਾਨੂੰ ਕਹਿ ਦਿੰਦਾ, ਜੇ ਤੁਸੀਂ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ ਜੀ, ਫਰੀ 'ਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਆਪਣਾ ਕੁਝ ਨਹੀਂ ਹੁੰਦਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਹਰ ਰੋਜ਼ ਘਰ, ਕੋਠੀ, ਮਕਾਨ ਦੀ ਵੀਡੀਓ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ, ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਘਰ, ਕੋਠੀ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ, ਅਲੱਗ-ਅਲੱਗ ਏਰੀਆ ਚੋਂ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ। ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਰੂਰ ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜਰੂਰ ਕਰ ਦਿਓ। ਅਗਲੀ ਵੀਡੀਓ 'ਚ ਤੁਹਾਨੂੰ ਕਿੱਥੋਂ, ਕਿਹੜੇ ਏਰੀਆ 'ਚੋਂ, ਕਿੰਨੇ ਕੁ ਰੇਟ ਤੱਕ ਕੋਈ ਕੋਠੀ ਚਾਹੀਦੀ ਹੈ, ਘਰ ਚਾਹੀਦਾ, ਮਕਾਨ ਚਾਹੀਦਾ, ਕਮੈਂਟ ਕਰੋ, ਜਲਦੀ ਤੋਂ ਜਲਦੀ ਆਪਾਂ ਲੈ ਕੇ ਪਹੁੰਚ ਜਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜ਼ਿਆਦਾ ਲੰਮੀ ਵੀਡੀਓ ਹੋ ਜੂਗੀ, ਜ਼ਿਆਦਾ ਟਾਈਮ ਲੱਗ ਜੂਗਾ ਜੀ ਜੇ ਹੋਰ ਆਪਾਂ ਗੱਲਾਂ ਬਾਤਾਂ ਕੀਤੀਆਂ, ਤੇ ਵੀਡੀਓ ਜ਼ਿਆਦਾ ਲੰਮੀ ਪਹਿਲਾਂ ਹੀ ਹੋ ਗਈ। ਤੇ ਜਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਐਡ ਕਰਵਾਉਣੀ ਹੈ ਭੇਜੋ, ਉੱਤੇ ਆਪਣਾ WhatsApp number ਲਿਖਿਆ ਰਹਿੰਦਾ। ਬਾਕੀ ਜਾਣਕਾਰੀ ਤੁਹਾਨੂੰ ਸਾਰੀ ਆਪਾਂ ਦੇ ਹੀ ਦਿੱਤੀ ਜੀ।